ਆ ਮਿੱਠੂ ਲਾਇਆ ਨਵਾਂ ਕੰਮ ਤੇ। ਚੱਲ ਮਿੱਠੂ, ਖਿੱਚ ਦੇ ਕੰਮ। ਆ ਮੇਰੀ ਵੀਡੀਓ ਨਹੀਂ ਪਾਈ। ਲੈ ਵੀ ਇਹਨੂੰ ਤਿਆਰ ਕਰ ਰਿਹਾ ਕੰਮ ਤੇ। ਚੱਕ ਦੇ ਦਾਈ ਦਾਈ, ਚਲੋ ਵੀ ਆ ਦਾਈ ਦਾਈ। ਸ਼ਾਮ ਠੰਡੀ ਹੋਵੇ। ਚਲੋ ਮਿੱਠੂ ਖਿੱਚ, ਦਾਈ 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 ਦਾਈ, ਚਲੋ ਓਏ। ਵੇ ਗੱਡੀ ਰੋਕ ਲੈ ਡਰਾਈਵਰ ਆਵੇ, ਚਿੱਤ ਨਾ ਕੱਲੀ ਦਾ ਘਰੇ ਲੱਗਦਾ ਵੇ। ਗੱਡੀ ਦੁੱਧ ਹੀ ਭਰਾਉਣ ਡਿਆ ਕਹਿੰਦਾ ਉਤਰੋਂ। ਅੱਜ ਉੱਦੀ ਆਇਆ ਗੱਡੀ ਲੈ ਕੇ, ਦੁੱਧ ਦਾ ਸੈਂਪਲ ਲੈਣ ਆਏ ਆ ਕਹਿੰਦਾ। ਥੋੜਾ ਜਿਹਾ ਰਹਿ ਗਿਆ, ਭਰ ਚੱਲੀ ਗੱਡੀ ਆ। ਜਲਦੀ ਬਦਲਣ ਫੜ ਜਾਣੀ। ਉਹ ਕਹਿੰਦਾ ਫਿਲਟਰ ਬਦਲਣ ਲੱਗੇ ਜੱਟ ਕਹਿੰਦਾ। ਫਿਲਟਰ ਫੁਲਟਰ ਨਵੇਂ ਲਾਤੇ ਹੁਣ ਕਹਿੰਦਾ, ਕੰਮ ਖਿੱਚਦਾ ਹੁਣ। ਲਓ ਤੇ ਸ਼ਾਮ ਠੰਡੀਆਂ ਨੇ ਮੋੜਦੀਆਂ। ਲਓ ਫਿਰ ਰੰਗਲੇ ਨਜ਼ਾਰੇ ਦਿਖਾ ਲਈ ਬਾਹਰ ਹੀ ਲੈਣਾ। ਇੱਕ ਸਾਉਣ ਦਾ ਮਹੀਨਾ, ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ। ਨੀ ਕੁੜੀਆਂ 'ਚ ਗੱਲ ਛਿੜ ਪਈ ਹਾਏ, ਉਹ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਪਾਣੀਆਂ ਵੇ ਪੱਤਿਆਂ ਨਾਲ ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਕਿ ਸਾਉਣ ਦਾ ਮਹੀਨਾ, ਰੁੱਤ ਪਿਆਰ ਦੀ। ਲਓ ਵੀ ਮਿੱਤਰੋ, ਫਿਲਟਰ ਫੁਲਟਰ ਬਦਲਤੇ, ਨਵੇਂ ਲਾਤੇ ਹੁਣ। ਇਹ ਹੈਗਾ ਦੁੱਧ ਵਾਲਾ ਬਸਤਾ, ਜਿਹਦੇ ਦੁੱਧ ਆਉਂਦਾ। ਆਵੇ ਮੁੰਡੇ ਲੱਗੇ ਕੰਮ ਤੇ। ਥੱਲੇ ਫਿੱਟ ਕਰਨੀ ਆ ਬਾਬਾ ਜੀ ਇਹ ਮਸ਼ੀਨਾਂ। ਸਿੱਧਾ ਲਾ ਕੇ ਬਾਬੇ ਦੇ। ਇਧਰੋਂ ਇਧਰੋਂ ਕਰ ਲਓ ਮੂੰਹ, ਐ ਨੂੰ ਕਰ ਲਓ ਜਿਹੇ ਤਰ੍ਹਾਂ ਮੂੰਹ। ਤੂੰ ਵੀ ਜੱਸਿਆ ਲੱਗ ਗਿਆ ਬਰਾਬਰ। ਤਾਰੀ ਦੀ ਵੀ ਲੈਣੀ ਆ। ਤਾਰੀ ਕਿੱਥੇ ਆ? ਤਾਰੀ ਸੈਂਪਲ ਆ। ਇਹ ਬੰਦੇ ਲੱਗੇ ਹੁਣ ਮਸ਼ੀਨਾਂ ਲਾਉਂਦੇ ਆ ਸੈਂਪਲ ਭਰਨ ਨੂੰ ਕੰਪਿਊ ਨੇ। ਇਹਨੇ ਤਿਆਰੀ ਕਰਨੀ ਆ ਤਾਰੀ ਹੁਣਾਂ ਦੀ।
ਅੱਜ ਆਉਣਾ ਆ ਕੰਟਰੋਲੇ ਵਾਲਿਆਂ ਨੇ।
ਅੱਜ ਆਉਣਾ ਕੰਟਰੋਲੇ ਵਾਲਾ, ਸੈਂਪਲ ਭਰਨੇ ਹੈਗੇ ਤਾਰੀ ਦੇ। ਚਲੋ ਵੇ ਜਹੇਦਾਰਾ ਵਧੀਆ ਜਹੇਦਾਰ ਵੀ ਲੈ ਆ ਗਿਆ ਆਪਣਾ ਜਹੇਦਾਰ। ਹੁਣ ਨਹੀਂ ਮੰਨਦੇ, ਧੱਕ ਦਾਂਗੇ ਫੜ ਫੜ ਹੁਣ ਬਾਬੇ ਨਾਲ ਲੱਗ ਗਿਆ ਆਪਣੇ ਮੁੰਡੇ ਜਹੇਦਾਰ। ਮੁੰਡਾ ਸਫਾਈ ਕਰਨ ਲਾਇਆ। ਪਰ ਮੁੰਜੀ ਤੁਰਾ ਚੱਲਣ ਡਿਆ ਕਹਿੰਦਾ ਵੀ ਗਾਈਆਂ ਚੋਣ ਡਿਆ। ਚਲੋ ਦਾਈ ਦਾਈ ਦਾਈ, ਚਲੋ ਵੀ ਸ਼ੇਰੋ। ਇਹ ਬੰਦੇ ਸੈਂਪਲ ਭਰਨ ਲਾਏ ਸਾਰੇ ਮੁੰਡੇ ਨੂੰ। ਉਸੇ ਡਾਕਟਰ ਆਏ ਆ ਕਹਿੰਦਾ। ਚਲੋ ਦਾਈ ਸ਼ੇਰੋ, ਖਿੱਚ ਲਓ ਕੰਮ। ਆਇਓ ਆਇਓ, ਆਇਆ ਜਹੇਦਾਰ, ਆ ਜਾ ਰੇ। ਵਧੀਆ ਵਧੀਆ, ਆਪਣਾ ਸੱਦਿਆ ਮੁੰਡਾ ਨਵਾਂ ਹੈ ਆ ਲੈ। ਇਹ ਜੋਤਾਂ ਜਗਨ ਨਵੀਆਂ ਆ ਮੁੰਡਾ ਜੋਤ ਆਏ, ਇਹਨੂੰ ਲਾਇਆ ਕੰਮ ਤੇ। ਲਾ ਦੇ, ਖਿੱਚਦੇ ਤਾਕੇ ਕਹਿੰਦਾ।
ਲਾ ਦੇ, ਲਾ ਦੇ, ਲਾ ਦੇ। ਖੇਤਾਂ ਦਾ ਰਾਜਾ ਖੜਾ ਕੀਤਾ ਵੇ ਕਹਿੰਦਾ। ਇਹ ਆ ਖੇਤਾਂ ਦਾ ਰਾਜਾ ਕਹਿੰਦਾ, ਇਹਨਾਂ ਛੇਤੇ ਸੈੱਟ ਕਰੀ ਦੇ ਟਰੈਕਟਰ ਨੂੰ। ਇਹ ਆ ਸਾਲਾਂ ਦੇ ਜੱਟ ਨੂੰ ਉਹ ਬਾਈ ਬਾਈ ਕਹਿੰਦੀ ਦੁਨੀਆ, ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਉਹ ਬਾਈ ਬਾਈ ਕਹਿੰਦੀ ਦੁਨੀਆ। ਤੁਸੀਂ ਲੱਕ ਮਿਣਦੇ ਤੇ ਖਾਣ ਲਾਤੇ ਨੀ, ਤੇਰੇ ਬੰਬੇ ਬੰਬੇ ਬਾਰੇ ਮਿੱਠੀਏ ਨੀ ਮੂਸੇ ਪਿੰਡ ਆਉਣ ਲਾਤੇ ਨੀ। ਓਏ ਅਣਖੀਆ ਗੀਤ ਜੱਟ ਦੇ, ਸਿਰਾਂ ਤੋਂ ਨਾ ਲਾਹੁੰਦੇ ਚੁੰਨੀਆਂ, ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਚਲੋ ਜੱਟਾ ਕਹਿੰਦਾ ਸ਼ਾਮਾਂ ਠੰਡੀਆਂ ਨੇ ਬੋਹੜ ਦੀਆਂ, ਛੋਟੀ ਮਲੈ ਤੋਂ ਰੱਖੀ ਹੈ ਬਈ, ਕੰਮ ਕੁਮ ਕਰਨ ਨੂੰ ਕਹਿੰਦਾ। ਸ਼ਾਮਾਂ ਠੰਡੀਆਂ ਨੇ ਬੋਹੜ ਦੀਆਂ। GURMIT SINGH MITTAL, ਪਿੰਡ ਮਾਨਸਾ, ਜ਼ਿਲ੍ਹਾ ਜਲੰਧਰ ਕਹਿੰਦਾ। ਚੜ੍ਹ ਜੀ ਉੱਤੇ ਛਾਲ ਮਾਰ ਕੇ, ਆਪਣੇ ਕੰਮ ਹੈ ਸਾਰੇ ਇੱਥੇ ਕਹਿੰਦਾ। ਚੱਲ ਲੈ ਵੀ ਇਹਦਾ ਇੱਥੇ ਵੀ ਚੜ੍ਹ ਗਿਆ ਕਹਿੰਦਾ ਆਰਾਮ ਨਾਲ। ਇੱਥੇ ਹੁਣ ਬਣਾਉਣ ਲੱਗਿਆ ਬਾਥਰੂਮ ਟੋਇਲਟਾਂ ਕਹਿੰਦਾ ਆਹ ਜਗ੍ਹਾ ਤੇ ਕਹਿੰਦਾ, ਪੱਧਰੀ ਪੁੱਧਰੀ ਕਰਕੇ ਇੱਥੇ ਨਾਲ ਹੀ ਸਾਰੇ ਦਫ਼ਤਰ ਦੇ ਲਾਗੇ ਏਰੀਆ ਹੋਰ ਬਣਨ ਲੱਗੇ ਥੋੜ੍ਹਾ ਕਹਿੰਦਾ। ਓਏ ਅਣਖੀਆ ਗੀਤ ਜੱਟ ਦੇ, ਹੋ ਸਿਰਾਂ ਤੋਂ ਨਾ ਲਾਹੁੰਦੇ ਚੁੰਨੀਆਂ ਓਏ, ਇੱਕੀਆਂ ਸਾਲਾਂ ਦੇ ਜੱਟ ਨੂੰ ਹੋ ਬਾਈ ਬਾਈ ਕਹਿੰਦੀ ਦੁਨੀਆ। ਇੱਕੀਆਂ ਸਾਲਾਂ ਦੇ ਜੱਟ ਨੂੰ ਹੋ ਬਾਈ ਬਾਈ ਕਹਿੰਦੀ ਦੁਨੀਆ ਹਾਏ। ਨੀ ਤੇਰੇ ਬੰਬੇ ਬੰਬੇ ਵਾਲੇ ਮਿੱਠੀਏ ਨੀ ਮੂਸੇ ਪਿੰਡ ਆਉਣ ਲਾਤੇ ਨੀ ਹਾਏ। ਓਏ ਅਣਖੀਆ ਗੀਤ ਜੱਟ ਦੇ, ਸਿਰਾਂ ਤੋਂ ਨਾ ਲਾਹੁੰਦੇ ਚੁੰਨੀਆਂ, ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਓ ਬਾਈ ਬਾਈ ਕਹਿੰਦੀ ਦੁਨੀਆ। ਇੱਕੀਆਂ ਸਾਲਾਂ ਦੇ ਜੱਟ ਨੂੰ ਆ ਬਾਈ ਬਾਈ ਕਹਿੰਦੀ ਦੁਨੀਆ। ਚੰਗਾ ਵੀ GURMIT SINGH MITTAL ਚੱਲਾ ਘਰ ਨੂੰ ਕਹਿੰਦਾ, ਕੰਮ ਕੁੰਮ ਨਿਬੜ ਗਿਆ ਹੁਣ, ਹੋ ਗਿਆ ਵਿਹਲੇ ਕਹਿੰਦਾ ਜੱਟ। ਚੰਗਾ ਵੀ ਜਿਹੜੀ ਓਕੇ, ਬਾਏ ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।